ਜਿਹੜੇ ਸਾਡੇ ਘਰ ਵੜ ਗਏ, ਸਭ ਦੀ ਵਰਦੀਆਂ ਪਾੜ ਕੇ ਘੱਲਣੀਆਂ। ਜਿਹੜਾ ਪੁਲਿਸ ਵਾਲਾ ਸਾਡੇ ਘਰ ਵੜ ਗਿਆ, ਉਹਨਾਂ ਦੀ
ਇਹਨਾਂ ਨੇ ਮਾਰਿਆ।
ਮੇਰਾ ਮਤਲਬ ਇੱਥੇ ਧਰਨੇ ਲਾਉਣਾ ਨਹੀਂ ਤਾਂ ਗਲਾ ਵੱਢਣਾ ਸੀ ਆ ਕੇ, ਮੈਂ ਗਲਾ ਵੱਢਣਾ ਸੀ ਆ ਕੇ। ਮੈਂ ਕਹਿੰਦਾ ਮੇਰਾ ਕੀ ਵਿਆਹ ਕਰਾਂਗਾ? ਤੜਫੀ ਜਾਂਦਾ ਤੂੰ, ਤੜਫੀ ਜਾਂਦਾ ਫਿਰ। ਹਾਂ, ਤੂੰ ਸਾਡੇ ਰਸਤਾ
ਬਾਬਾ ਜੀ, ਮੇਰੀ ਗੱਲ ਸੁਣੋ।
ਗੱਲ ਕੋਲ ਜਾ ਕੇ ਉਹ ਗੱਲ
ਪਾੜ ਕੇ ਜਿਹੜੇ ਸਾਡੇ ਘਰ ਵੜ ਗਏ, ਸਭ ਦੀ ਵਰਦੀਆਂ ਪਾੜ ਕੇ ਘੱਲਣੀਆਂ। ਜਿਹੜਾ ਪੁਲਿਸ ਵਾਲਾ ਸਾਡੇ ਘਰ ਵੜ ਗਿਆ, ਉਹਨਾਂ ਦੀਆਂ ਵਰਦੀਆਂ ਪਾੜ ਕੇ ਘੱਲਣੀਆਂ। ਵੇਖਿਓ ਤੁਸੀਂ, ਆਵੇ ਪੁਲਿਸ ਸਾਡੇ ਘਰ, ਜਿਹੜਾ ਵੀ ਆ ਗਿਆ ਤੇ ਵੇਖਿਓ।
ਹਾਲ ਕਰਕੇ ਕੱਢਣਾ ਇੱਥੋਂ। ਸਾਡੇ ਜ਼ਿੰਦਗੀ ਖਰਾਬ ਕੀਤੀ
ਕਦੀ ਗੋਲੀਆਂ ਦੀਆਂ ਧਮਕੀਆਂ ਲਾਉਂਦੇ, ਗੋਲੀਆਂ ਮਾਰ ਦੇਣੀਆਂ। ਕੀ ਫੜਿਆ ਇਹਨਾਂ ਨੇ?
ਸਾਡੇ ਘਰ ਪੁਲਿਸ ਨਹੀਂ ਵੜਨੀ ਚਾਹੀਦੀ, ਪੁਲਿਸ ਨਹੀਂ ਵੜਨੀ ਚਾਹੀਦੀ।
ਬਾਹਰ ਦੀਆਂ ਤਸਵੀਰਾਂ ਦਿਖਾ ਰਹੇ ਇੱਥੇ।
ਸਾਡੇ ਘਰ ਨੂੰ ਤਾਂ ਇਹਨਾਂ ਨੇ ਮਰਦਿਆਂ ਨੇ ਗੈਸ ਦਾ ਘਰ ਬਣਾਤਾ ਵਾ।
ਇਹਨਾਂ ਨਾਲ ਗੱਲਬਾਤ ਕਰਾਂਗੇ ਕਿ
ਢੰਡਿਆ ਲਿਆ ਲਿਆ ਕੇ ਨਜਾਇਜ਼ ਨਜਾਇਜ਼ ਕੀਤੀ ਇਹਨਾਂ ਨੇ। ਬਸ ਉਹਨੂੰ ਲਿਆਉਣ, ਉਹਦੇ ਹਾਰ ਪਾਉਣ ਛਿੱਤਰਾਂ ਦੇ, ਕਾਲਾ ਮੂੰਹ ਕਰਨ ਜਿਹਨੇ ਮਾਰਤਾ। ਮ- ਨਜਾਇਜ਼ ਮਾਰਿਆ ਨੂੰ ਨਜਾਇਜ਼। ਨਾ ਉਹ ਨਸ਼ਾ ਵੇਚਦਾ, ਆਪਣੇ ਕੋਲੋਂ ਸਾਰਾ ਕੁਝ ਕੀਤਾ ਇਹਨੇ।
ਨਿੱਕੇ ਜਿਹੇ ਬੱਚੇ ਦੇ ਸਾਹਮਣੇ ਲਿਆਏ ਉਹਨੂੰ ਘਰੋਂ, ਉਦਾਂ ਲਿਆਏ ਤੇ ਕਹਿੰਦੇ ਨਸ਼ਾ ਵੇਚਦਾ। ਬਸ ਉਹਨੂੰ ਛਿੱਤਰਾਂ ਦਾ ਹਾਰ ਪੈਣਾ ਚਾਹੀਦਾ, ਹੋਰ ਕੁਛ ਨਹੀਂ, ਉਹਦੇ ਛਿੱਤਰ ਵੱਜਣੇ ਚਾਹੀਦੇ।
ਸਾਨੂੰ ਸਿਰਫ ਇੱਕੋ ਵਾਰ ਮੁਲਾਜ਼ਮ ਦੇ ਮੱਥੇ ਲਾ ਦਿਓ ਜਿੰਨੇ ਕੁੱਟਿਆ।
ਉਹ ਮੁਲਾਜ਼ਮ ਨੂੰ ਲਿਆਉਣ ਜਿਹਨੇ ਉਹਨੂੰ ਕੁੱਟਿਆ ਸਾਨੂੰ, ਫੇਰ ਅਸੀਂ ਉਹਦੇ ਓਦਾਂ ਛਿੱਤਰ ਮਾਰਨੇ ਜੇ ਸਿਰ 'ਚ।
ਅਸੀਂ ਉਤਰਾ ਨੂੰ ਮਾਰਨਾ ਹੈ। ਇਹ ਵੱਡੇ ਵੱਡੇ ਮਗਰਮੱਛਾਂ ਨੂੰ ਫੜਦੇ ਆ, ਕਦੀ ਨਹੀਂ ਫੜਦੇ।
ਜਿਹੜੇ ਇੰਨਾ ਵੇਚਣ ਦੇ ਉਹਨਾਂ ਨੂੰ ਫੜਦੇ ਨਹੀਂ, ਤੇ ਜਿਹੜਾ ਮਾੜਾ ਮੋਟਾ ਗਰੀਬ ਉਹਨੂੰ ਚੁੱਕ ਲਿਆਉਂਦੇ ਨਸ਼ਾ ਵੇਚਦਾ।
ਇਹ ਕਿਉਂ ਨਹੀਂ ਫੜਦੇ ਉਹਨਾਂ ਨੂੰ? ਪੂਛਾਂ ਨੂੰ ਚੁੱਕਦੇ, ਪੂਛਾਂ ਨੂੰ, ਪੂਛਾਂ ਨੂੰ ਚੁੱਕਦੇ ਆ।
ਵਕਾਉਣ ਵਾਲੇ ਵੀ ਆਪ ਹੀ ਆਏ, ਵਕਾਉਣ ਵਾਲੇ ਵੀ ਇਹ ਆਪ ਹੀ ਆ, ਮਹੀਨਾ ਲੈਂਦੇ ਆ।
ਇਹ ਮਹੀਨਾ ਲੈਂਦੇ ਆ। ਇਹ ਮਹੀਨਾ ਖੁਦ ਲੈਂਦੇ, ਮੁਲਾਜ਼ਮ ਲੈਂਦੇ ਆ ਮਹੀਨੇ।
ਮੁਲਾਜ਼ਮ ਲੈਂਦੇ ਆ।
ਕਿਹੜਾ
ਪ੍ਰੂਫ ਹੈ, ਦਵਾ ਦਾਂਗੇ ਤੁਹਾਨੂੰ ਪ੍ਰੂਫ ਜਿੰਨਾ ਕੋ
ਮੈਂ ਪ੍ਰੂਫ ਹੈ ਸਭ, ਕਿਉਂ ਨਹੀਂ ਇਹਨਾਂ ਦੀਆਂ ਫੋਟੋਆਂ
ਕਿਹੜਾ ਮੁਲਾਜ਼ਮ ਆਂਦਾ ਸੀ ਮਹੀਨਾ ਲੈਣ?
ਲਿਆਂਦੇ ਆ। ਜਿਹੜਾ ਚੁੱਕ ਕੇ ਲਿਆਇਆ
ਆਹੋ,
ਕੀ ਨਾਮ ਹੈ ਉਹਦਾ?
ਲੈਂਦਾ, ਨਾ ਨਹੀਂ ਪਤਾ ਉਹਦਾ।
ਨਾ ਹੀ ਕਿਤੇ ਲੋਕਾਂ ਦੇ ਕੱਪੜੇ ਧੋ ਧੋ ਬੱਚੇ ਪਾਲਣਗੇ।
ਕੰਮ ਕਰਦੇ ਕੋਠੀਆਂ 'ਚ ਕਿ ਅਸੀਂ ਪੁਲਿਸ ਵਾਲਿਆਂ ਦੇ ਨਾਂ ਪੁੱਛਣ ਡੇ ਆ, ਪੁਲਿਸ ਵਾਲਿਆਂ ਨਾਲ ਫਿਰਦੇ ਆ ਅਸੀਂ।
ਤੇ ਪੁਲਿਸ ਵਾਲਿਆਂ ਨੇ ਨਾ ਸਾਨੂੰ ਅੱਧੀ ਤਨਖਾਹ ਦੇ ਕੇ ਆਉਂਦੇ ਆ ਵੀ ਤਨਖਾਹ ਦੇ ਕੇ ਆਉਂਦੇ ਆ।
ਸਾਰਾ ਦਿਨ ਕੋਠੀਆਂ 'ਚ ਭਾਂਡੇ ਮਾਂਜ ਮਾਂਜ ਮਰ ਜਾਈਦਾ,
ਅੱਜ ਆ ਮੈਂ ਮੁੰਡਾ ਇੱਥੇ ਦਾਖਲ ਕਰਾਇਆ ਜੋ ਵੀਹ ਹਜ਼ਾਰ ਰੁਪਏ ਮਹੀਨੇ ਦਾ ਹੈ।
ਨਾ ਲਾਸ਼ ਤੱਕ ਵਿਖਾਈ ਇਹਨਾਂ।
ਸਵੇਰੇ ਛੇ ਵਜੇ ਕੰਮ ਤੇ ਜਾਂਦੀ ਆ, ਰਾਤ ਨੂੰ ਮੈਂ ਕੰਮ ਤੋਂ ਆਉਂਦੀ ਆ ਬੁੱਢੇ ਵਾਰੇ। ਸਮੈਕ ਵੀ ਤਾਂ ਇਹਨਾਂ ਦੀ ਕੱਲੀ ਆਈ ਆ,
ਇਹੋ ਵੇਚਦੇ ਆ, ਇਹੋ ਵਿਕਾਉਂਦੇ ਲੋਕਾਂ ਕੋ, ਬਾਅਦ ਚੋਂ ਫੜ ਲੈਂਦੇ।
ਇਹਨਾਂ ਦੀ ਸਮੈਕ ਕੱਲੀ ਆਈ ਆ, ਕਿਸੇ ਦੀ ਕੱਲੀ ਥੋੜਾ ਆਉਂਦੀ ਆ।
ਤਗੜਿਆਂ ਨੂੰ ਫੜਦੇ ਨਹੀਂ, ਮਾੜਿਆਂ ਨੂੰ ਫੜੀ ਜਾਂਦੇ।
ਆਹੋ, ਇਹਨਾਂ ਦੀ ਕੱਲੀ ਆਉਂਦੀ ਆ ਸਮੈਕ, ਬਾਹਰੋਂ ਨਹੀਂ ਆਉਂਦੇ।
ਜਿਹੜੇ ਕਰਦੇ ਨਹੀਂ, ਜਿਹੜੇ ਕਰਦੇ ਨਹੀਂ ਉਹਨਾਂ ਨੂੰ ਕਹਿ ਦਿੰਦੇ ਵੇਚਦੇ ਆ।
ਜੇ ਅੱਜ ਕਿਤੇ ਰੋਕ ਲੈਣ ਸਮੈਕ, ਜੇ ਅੰਮ੍ਰਿਤਸਰ ਚ ਵੇਚ ਜਾਵੇ ਤੇ ਲੋਕਾਂ ਦੇ ਮਾਵਾਂ ਦੇ ਪੁੱਤ ਨਾ ਮਰਨ, ਜਨਾਨੀਆਂ ਦੇ ਚਿੱਟੀਆਂ ਚੁੰਨੀਆਂ ਨਾ ਹੋਣ, ਭੈਣਾਂ ਦੇ ਗਲਾਂ 'ਚ ਵਾਲ ਨਾ ਹੋਣ, ਬੱਚੇ ਨਾ ਪਿਓ ਤੋਂ ਬਿਨਾਂ ਰਹਿਣ, ਬੱਚੇ ਨਾ ਪਿਓ ਤੋਂ ਬਿਨਾਂ।
ਨਜਾਇਜ਼ ਕੀਤੀ ਇਹਨਾਂ ਨੇ, ਬਸ ਨਜਾਇਜ਼।